ਇਤਿਹਾਸ ਨੂੰ ਪੜ੍ਹੋ ਕਿ ਜਦੋਂ ਕੋਈ ਸਿੱਖ ਅੰਮ੍ਰਿਤਪਾਨ ਕਰਨ ਦੇ ਲਈ ਪੇਸ਼ ਹੋਇਆ ਕਰਦੇ ਸਨ, ਇਦਾਂ ਨਹੀਂ ਸੀ ਹੁੰਦਾ ਕਿ ਕੋਈ ਵੀ ਆਵੇ ਤੇ ਆ ਕੇ ਅੰਮ੍ਰਿਤ ਛਕ ਲਵੇ, ਇਦਾਂ ਨਹੀਂ ਸੀ ਹੋਇਆ ਕਰਦਾ। ਆਪਾਂ ਤਾਂ ਹੁਣ ਕਈ ਵਾਰੀ ਕਹਿ ਦਿੰਦੇ ਆ ਵੀ ਆ ਕਕਾਰ ਵੀ ਮੁਫਤ ਮਿਲਦੇ ਆ, ਕਛਹਿਰੇ ਵੀ, ਕਿਰਪਾਨ ਵੀ ਦਵਾਂਗੇ ਤੇ ਅੰਮ੍ਰਿਤ ਛਕ ਲਓ। ਇਦਾਂ ਉਦੋਂ ਨਹੀਂ ਸੀ ਹੁੰਦਾ। ਉਹ ਗੁਰੂ ਦਾ ਸੀਸ ਮੰਗਦਾ, ਤੁਸੀਂ ਮੁਫਤ ਦੇਈ ਜਾਂਦੇ ਹੋ। ਇਹ ਮਤਲਬ ਕਿ ਬੜਾ ਇਹਨੂੰ ਗੱਲਾਂ ਕਈ ਵਾਰੀ ਸੁਣਨ ਨੂੰ ਓਪਰੀਆਂ ਜੀਆਂ ਹੋਰ ਢੰਗ ਨਾਲ ਲੱਗਦੀਆਂ ਨੇ, ਪਰ ਜਦੋਂ ਇਹਦੀਆਂ ਬਰੀਕੀ ਨਾਲ ਤੰਦਾਂ ਨੂੰ ਫਰੋਲੀਏ ਤਾਂ ਗੱਲ ਕੁਝ ਹੋਰ ਨਿਕਲਦੀ ਹੈ। ਸਿੱਖ ਅੰਮ੍ਰਿਤਪਾਨ ਕਰਨ ਲਈ ਆਉਂਦੇ ਤੇ ਇਦਾਂ ਨਹੀਂ ਸੀ ਹੁੰਦਾ ਕਿ ਕੋਈ ਵੀ ਆ ਕੇ ਛਕ ਲਵੇ। ਕਿਸੇ ਸਿੱਖ ਨੂੰ ਉਸ ਸਿੱਖ ਦੀ ਹਾਮੀ ਭਰਨੀ ਪੈਂਦੀ ਸੀ ਕਿ ਇਸ ਸਿੱਖ ਨੂੰ ਮੈਂ ਪੰਜਾਂ ਬਾਣੀਆਂ ਦਾ ਅਭਿਆਸ ਕਰਵਾਇਆ ਹੈ, ਗੁਰਮਤਿ ਮਰਿਆਦਾ ਦ੍ਰਿੜ ਕਰਾਈ ਹੈ, ਸ਼ਸਤਰ ਵਿੱਦਿਆ ਦਾ ਅਭਿਆਸ ਕਰਾਇਆ, ਇਹ ਨਿਤਨੇਮੀ ਹੈ, ਇਹ ਦਸਵੰਧ ਦੇ ਉੱਤੇ ਅਮਲ ਕਰਦਾ ਹੈ ਤੇ ਆਪਣਾ ਸਿਰ ਦੇਣ ਲਈ ਇਹ ਤਿਆਰ ਹੈ ਤੇ ਇਹਦੀ ਜ਼ਿੰਮੇਵਾਰੀ ਮੈਂ ਲੈਨਾ। ਪੰਜ ਸਿੰਘ ਸਾਹਿਬਾਨ ਜੀਓ, ਜੇ ਯੋਗ ਸਮਝੋ ਤਾਂ ਇਹਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰ ਦਿਓ, ਜੇ ਯੋਗ ਸਮਝੋ। ਤੇ ਕਈ ਵਾਰੀ ਪੰਜ ਸਿੰਘ ਸਵਾਲ ਜਵਾਬ ਕਰਦੇ ਆ, ਉਹ ਸਿੱਖ ਨੂੰ ਕਹਿ ਦਿੰਦੇ, "ਸਿੱਖਾ, ਤੂੰ ਅਜੇ ਮਿਹਨਤ ਨਹੀਂ ਕੀਤੀ, ਇਹ ਕਸਰ ਹੈ, ਇਹਨੂੰ ਤਿਆਰ ਕਰਕੇ ਲੈ ਕੇ ਆ।" ਇਦਾਂ ਨਹੀਂ ਸੀ ਹੁੰਦਾ ਕਿ ਆ ਜਾਓ ਤੇ ਛਕ ਲਵੋ। ਪੜ੍ਹੋ ਇਤਿਹਾਸ ਨੂੰ। ਇੱਕ ਇੱਕ ਸਿੱਖ, ਇਹ ਬਹੁਤ ਵੱਡੀ ਜਥੇਬੰਦੀ ਸੀ। ਇੱਕ ਸਿੱਖ ਨਵਾਂ ਆ ਰਿਹਾ ਤਾਂ ਕਿਸੇ ਸਿੱਖ ਦੀ ਜ਼ਿੰਮੇਵਾਰੀ ਹੁੰਦੀ ਸੀ, ਉਹਨੂੰ ਤਿਆਰ ਕਰਕੇ ਪੰਜਾਂ ਦੇ ਚਰਨਾਂ 'ਚ ਪੇਸ਼ ਕਰ ਰਿਹਾ ਕਿ ਪੰਜ ਸਿੰਘ ਸਾਹਿਬਾਨ ਜੀਓ, ਮੈਂ ਯਤਨ ਕੀਤਾ ਕਿ ਅੰਮ੍ਰਿਤ ਦਾ ਅਭਿਲਾਖੀ ਹੈ, ਜੇ ਯੋਗ ਸਮਝੋ। ਉਹ ਕਹਿੰਦੇ ਸੀ, "ਨਹੀਂ, ਇਹਦੇ 'ਚ ਆਹ ਕਮੀਆਂ ਨੇ, ਇਹ ਪੂਰੀਆਂ ਕਰਕੇ ਲਿਆਓ।" ਤੇ ਜਦੋਂ ਜਥੇ 'ਚ ਸ਼ਾਮਲ ਹੁੰਦਾ ਸੀ, ਇੱਕ ਬਹੁਤ ਵੱਡਾ ਜਥੇਬੰਦਕ ਕਾਫਲਾ ਸੀ। ਇਹ ਐਵੇਂ ਨਹੀਂ ਸੀ ਹੋ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਮੌਰਾਂ ਦਾ ਨਾਚ ਦੇਖਿਆ ਤੇ ਬਾਬਾ ਫੂਲਾ ਸਿੰਘ ਚੱਲ ਕੇ ਗਏ, ਕਹਿਣ ਲੱਗੇ, "ਰਣਜੀਤ ਸਿੰਘ, ਕੀ ਕੀਤਾ ਹੈ?" ਤੇ ਰਣਜੀਤ ਸਿੰਘ ਤੋਂ ਕਿਤੇ ਆਪਣੇ ਸ਼ਾਹੀ ਜਲਾਓ 'ਚ ਕਿਹਾ ਗਿਆ, ਕਹਿੰਦਾ, "ਮਹਾਰਾਜ ਤਾਂ ਐਂ ਕਰਦੇ ਨੇ।" ਤੇ ਫੂਲਾ ਸਿੰਘ ਹੋਰੀਂ ਕਹਿਣ ਲੱਗੇ, "ਰਣਜੀਤ ਸਿੰਘ, ਮਹਾਰਾਜ ਤਾਂ ਐਂ ਕਰਦੇ ਨੇ, ਪਰ ਸਿੱਖ ਮਹਾਰਾਜ ਐਂ ਨਹੀਂ ਕਰ ਸਕਦੇ।" ਤੇ ਰਣਜੀਤ ਸਿੰਘ ਨੇ ਵੀ ਹਲਕਾ ਫੁਲਕਾ ਲਿਆ ਵੀ ਐਡੀ ਕਿਹੜੀ ਗੱਲ ਹੈ। ਬਾਬਾ ਜੀ ਕਹਿਣ ਲੱਗੇ, "ਰਣਜੀਤ ਸਿੰਘ, ਗੱਲ ਆਪਣੇ ਦੋਨਾਂ 'ਚ ਹੈ, ਤੂੰ ਸਾਡਾ ਮਹਾਰਾਜਾ ਹੈ, ਮੈਂ ਚੱਲ ਕੇ ਆਇਆ, ਆਪਣੀ ਗਲਤੀ ਦਾ ਇਕਬਾਲ ਕਰ ਲਵੇਂ ਤਾਂ ਇਹਦੇ ਵਿੱਚ ਹੀ ਤੇਰੀ ਸਲਾਮਤੀ ਹੈ।" ਉਹਨੇ ਮਜ਼ਾਕ ਸਮਝਿਆ ਤੇ ਬਾਬਾ ਜੀ ਕਹਿਣ ਲੱਗੇ, "ਸਤ ਵਚਨ।" ਹੁਣ ਜਿਹੜੀ ਅੱਗੇ ਘਟਨਾ ਵਾਪਰਦੀ ਆ, ਉੱਥੋਂ ਸਮਝੋ ਕਿ ਇਹ ਜਥੇਬੰਦੀ ਕਿੰਨੀ ਸਟਰੋਂਗ ਸੀ, ਇਹ ਜਥੇਬੰਦੀ ਕਿੰਨੀ ਸਟਰੋਂਗ ਸੀ। ਅਕਾਲ ਤਖਤ ਤੇ ਆਏ, ਪੰਜਾਂ ਨੂੰ ਇਕੱਠਿਆਂ ਕੀਤਾ ਤੇ ਦੋ ਮਤੇ ਪਾਏ। ਇਤਿਹਾਸ ਲਿਖਦੇ ਨੇ, ਇਤਿਹਾਸਕਾਰ ਦੱਸਦੇ ਨੇ, ਅੱਜ ਅਕਾਲੀ ਬਾਬਾ ਫੂਲਾ ਸਿੰਘ ਨੇ ਪੰਜਾਂ ਦੀ ਹਾਜ਼ਰੀ ਵਿੱਚ ਦੋ ਮਤੇ ਪਾਸ ਕੀਤੇ। ਪਹਿਲਾ ਮਤਾ ਸੀ ਕਿ ਹਰਮੰਦਰ ਸਾਹਿਬ ਵਿਖੇ ਇਸ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਸਵੇਰ ਤੋਂ ਬੰਦ ਕਰ ਦਿੱਤੀ ਜਾਵੇ। ਆਪਾਂ ਕਹਿੰਦੇ ਹਾਂ, ਪਤਨ ਕਿਵੇਂ ਹੋਇਆ? ਪਤਨ ਤਾਂ ਹੋਣਾ ਹੀ ਸੀ। ਬੜਾ ਸੌਖਾ ਸੀ, ਅਰਦਾਸੀਏ ਨੂੰ ਕਹਿਣਾ ਸੀਗਾ ਕਿ ਬਾਈ, ਸਵੇਰ ਨੂੰ ਇਸ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਨਹੀਂ ਕਰਨੀ। ਪਰ ਇੱਕ ਦੂਜਾ ਹੁਕਮ ਦਿੱਤਾ ਗਿਆ ਕਿ ਇਸ ਮਹਾਰਾਜੇ ਨੂੰ ਸਵੇਰ ਨੂੰ ਇਹਦਾ ਕੋਈ ਚੋਬਦਾਰ ਵੀ ਨਮਸਕਾਰ ਨਹੀਂ ਕਰੇਗਾ। ਕਮਾਲ ਹੋ ਗਈ, ਰਾਜੇ ਨੂੰ ਨਮਸਕਾਰ ਨਹੀਂ ਕਰੇਗਾ, ਚੋਬਦਾਰ ਨਮਸਕਾਰ ਨਹੀਂ ਕਰੇਗਾ, ਕੋਈ ਸੌਖੀ ਜਿਹੀ ਗੱਲ ਹੈ? ਇਹਨੂੰ ਇਮੈਜਿਨ ਤਾਂ ਕਰੋ, ਤੁਹਾਡੇ ਕੋਲ ਅੱਜ ਜਥੇਬੰਦੀ ਹੈ। ਪੰਜ ਸਿੰਘ ਫੈਸਲਾ ਕਰਦੇ ਨੇ, ਸਮੁੱਚੀ ਕੌਮ ਦੇ ਰਾਹੀਂ। ਉਦੋਂ ਕੋਈ ਇੰਟਰਨੈਟ ਨਹੀਂ ਸੀ, ਕੋਈ ਟੈਲੀਫੋਨ ਨਹੀਂ ਸੀ, ਪਰ ਇੱਕ ਜਥੇਬੰਦੀ ਸੀ। ਹਰ ਸਿੱਖ ਜਦੋਂ ਕਾਫਲੇ 'ਚ ਸ਼ਾਮਲ ਹੁੰਦਾ ਸੀ, ਉਹਦੀ ਜ਼ਿੰਮੇਵਾਰੀ ਕਿਸੇ ਦੀ ਹੁੰਦੀ ਸੀ। ਜਦੋਂ ਅਕਾਲ ਚਲਾਣਾ ਕਰਦਾ ਸੀ, ਕੱਲਾ ਕੱਲਾ ਸਿੱਖ ਰਿਮੋਟ ਕੰਟਰੋਲ ਤੇ ਸੀਗਾ ਜਥੇਬੰਦੀ ਦੇ। ਆਪਾਂ ਕਹਿੰਦੇ ਨਾ ਮਿਸਲ, ਅੱਜ ਵੀ ਪਟਵਾਰੀ ਸ਼ਬਦ ਵਰਤਦੇ ਆ ਮਿਸਲ। ਮਿਸਲ ਦਾ ਮਤਲਬ ਪਤਾ ਕੀ ਹੁੰਦਾ ਹੈ? ਆਪਾਂ ਨੂੰ ਇਹ ਪੜ੍ਹਿਆ ਤੇ ਪੜ੍ਹਾਇਆ ਹੀ ਨਹੀਂ ਗਿਆ। ਮਿਸਲ ਹੁੰਦੀ ਹੈ ਫਾਈਲ। ਗੋਰਿਆਂ ਨੇ ਤਾਂ ਬੜੀ ਦੇਰ ਬਾਅਦ ਸਾਰਾ ਕੁਝ ਡਾਕੂਮੈਂਟ ਕਰਨਾ ਸ਼ੁਰੂ ਕੀਤਾ, ਲਿਖਤੀ ਹਿਸਾਬ ਕਿਤਾਬ ਕਰਨਾ ਸ਼ੁਰੂ ਕੀਤਾ। ਨਵਾਬ ਕਪੂਰ ਸਿੰਘ ਨੇ ਸਿੱਖਾਂ ਨੂੰ ਸਾਵਧਾਨ ਵਿਸ਼ਰਾਮ ਕਰਨ ਲਾ ਲਿਆ ਸੀ।
ਮਿਸਲਾਂ ਬਣ ਗਈਆਂ, ਮਤਲਬ ਕਿ ਫਾਈਲਾਂ ਬਣ ਗਈਆਂ। ਹਰ ਗੱਲ ਦਾ ਰਿਕਾਰਡ ਅੰਕਿਤ ਸੀ, ਕਿਹੜੀ ਮਿਸਲ ਵਿੱਚ ਕਿਹੜਾ ਸਿੱਖ ਅੰਮ੍ਰਿਤਪਾਨ ਕਰਕੇ ਸ਼ਾਮਲ ਹੋ ਰਿਹਾ, ਉਹ ਕਿਹੜੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ, ਉਹ ਕੌਮ ਦੇ ਕਿਹੜੇ ਕੰਮ ਕਰ ਰਿਹਾ, ਸਾਰਾ ਕੁਝ ਉਹਨਾਂ ਦੇ ਕੋਲੇ ਬਹੁਤ ਕ੍ਰਿਸਟਲ ਕਲੀਅਰ ਸੀ। ਇਸੇ ਕਾਰਨ ਰਾਤੋਂ ਰਾਤ ਉਸ ਢਾਂਚੇ ਰਾਹੀਂ, ਜਥੇਬੰਦਕ ਢਾਂਚੇ ਰਾਹੀਂ ਹੁਕਮ ਪਹੁੰਚਦਾ ਹੈ ਤੇ ਰਣਜੀਤ ਸਿੰਘ ਵੇਖਦਾ ਕਿ ਆਹ ਕੀ ਹੋ ਗਿਆ, ਮੇਰੇ ਤਾਂ ਚੋਬਦਾਰ ਵੀ ਮੈਨੂੰ ਨਮਸਕਾਰ ਨਹੀਂ ਕਰਦੇ। ਕਹਿੰਦੇ ਡੋਗਰਿਆਂ ਨੇ ਦੱਸਿਆ ਕਿ ਤੇਰੇ ਕੋਲੇ ਰਾਤ ਫੂਲਾ ਸਿੰਘ ਆਇਆ ਸੀ ਨਾ? ਕਹਿੰਦੇ ਹਾਂ। ਕਹਿੰਦੇ ਕੀ ਗੱਲ ਹੋਈ ਸੀ? ਉਹਨਾਂ ਨੇ ਇਸ ਰਾਜ ਨੂੰ ਸੁੱਟਣ 'ਚ ਬੜਾ ਵੱਡਾ ਕੰਮ ਕੀਤਾ। ਦੱਸਿਆ ਕਿ ਉਹਦੀ ਹੋਈ ਸ਼ਰਾਰਤ ਹੈ। ਤੇ ਪਰ ਹੁਣ ਰਣਜੀਤ ਸਿੰਘ ਚੱਲ ਕੇ ਫੂਲਾ ਸਿੰਘ ਜੀ ਕੋਲੇ ਗਿਆ ਤੇ ਫੂਲਾ ਸਿੰਘ ਕਹਿੰਦੇ, ਰਾਤ ਗੱਲ ਤੇਰੀ ਤੇ ਮੇਰੀ ਸੀ, ਹੁਣ ਗੱਲ ਪੰਥ ਤੇ ਤੇਰੀ ਹੈ, ਹੁਣ ਮੈਂ ਵਿੱਚ ਨਹੀਂ ਹੈਗਾ, ਹੁਣ ਤਾਂ ਤੂੰ ਪੰਥ ਨਾਲ ਗੱਲ ਕਰੇਂਗਾ। ਪੰਜਾਂ ਸਿੰਘਾਂ ਨੇ ਫੈਸਲਾ ਕੀਤਾ ਕਿ ਇਹਨੂੰ ਅਕਾਲ ਬੁੰਗੇ ਤੇ ਪੁੱਠਾ ਕਰਕੇ, ਕੋਡਾ ਕਰਕੇ ਬਾਬਾ ਫੂਲਾ ਸਿੰਘ ਇਹਦੇ ਕੋੜੇ ਮਾਰਨਗੇ, ਇਹਦੀ ਪਿੱਠ ਰਾੜਨਗੇ। ਬਾਬਾ ਜੀ ਨੇ ਨੰਗਾ ਕਰ ਲਿਆ। ਨੰਗਾ ਕਰਕੇ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਨਮਸਕਾਰ ਕੀਤੀ। ਉਹ ਕੋੜਾ ਰਣਜੀਤ ਸਿੰਘ ਦੇ ਸੱਜੇ ਖੱਬੇ ਇੰਨੀ ਵਾਰ ਮਾਰਿਆ ਤੇ ਫਿਰ ਰਣਜੀਤ ਸਿੰਘ ਦਾ ਮੂੰਹ ਪਲਟਾ ਕੇ ਕਿਹਾ, ਜੇ ਇੱਕ ਵਾਰ ਵੀ ਤੇਰੀ ਪਿੱਠ ਤੇ ਵੱਜ ਗਿਆ ਨਾ, ਤਾਂ ਉਸ ਪਿੱਠ ਤੇ ਵੱਜੇਗਾ ਜਿਸ ਪਿੱਠ ਨੂੰ ਅਸੀਂ ਸਿੱਖ ਕੌਮ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਇੱਕ ਐਸਾ ਸਿੰਘਾਸਣ ਤਿਆਰ ਕੀਤਾ, ਮੈਂ ਉਸ ਸਿੰਘਾਸਣ ਦੀ ਲੱਤ ਤੇ ਵੀ ਨਹੀਂ ਵੱਜਣ ਦੇਣਾ ਚਾਹੁੰਦਾ, ਮੈਂ ਪਿੱਠ ਤੇ ਕਿਵੇਂ ਮਾਰਾਂ? ਕਹਿੰਦੇ ਰਣਜੀਤ ਸਿੰਘ ਦੇ ਅੱਖਾਂ ਦੇ ਵਿੱਚੋਂ ਅੱਥਰੂ ਵਗ ਰਹੇ ਸਨ ਤੇ ਉਹ ਹਰਗੋਬਿੰਦ ਸਾਹਿਬ ਦੇ ਤਖਤ ਤੇ ਪੈ ਕੇ ਲਿਟ ਰਿਹਾ ਸੀ ਕਿ ਮੈਨੂੰ ਮਾਫ ਕਰ ਦਿਓ। ਇਹ ਤਾਕਤ ਸੀ ਜਥੇਬੰਦੀ ਦੀ, ਇਹ ਤਾਕਤ ਸੀ ਉਸ ਵਕਤ ਦੇ ਸਮੇਂ ਦੇ ਸਿੱਖਾਂ ਦੀ, ਉਸ ਜਥੇ ਦੀ, ਕਿ ਸਮੇਂ ਦਾ ਜਥੇਦਾਰ ਵੀ ਸਮਰੱਥ ਸੀਗਾ ਕਿ ਸਮੇਂ ਦਾ ਹਾਕਮ ਨੂੰ ਝੁਕਣਾ ਪੈਂਦਾ ਸੀ। ਇਹ